ਬੱਦਲਵਾਈ ਜੀ ਲੱਗਦੀ ਐ ਹੁੰਦੀ, ਹਨੇਰੀ ਆਊ ਕਿ ਮੀਂਹ ਪਊ? ਜੇ ਮੀਂਹ ਪੈ ਜੇ ਤਾਂ ਚੰਗੀ ਗੱਲ ਐ। ਤੂੰ ਭਾਈ ਕਿੱਧਰ ਚੱਲੀ ਹੁਣ?
ਸੋਡਾ ਟੋਕਣਾ ਜ਼ਰੂਰੀ ਹੁੰਦਾ ਹੈਗਾ? ਜਦੋਂ ਮੈਂ ਕਿਤੇ ਬਾਹਰ ਜਾਨੀ ਆ, ਉਦੀ ਟੋਕਣ ਬਹਿ ਜਾਂਦੇ ਹੋਗੇ। ਸੌ ਕੰਮ ਜਾਣਾ ਹੁੰਦਾ ਹੈ।
ਹੋਰ ਹੁਣ ਦੱਸ ਕੇ ਨਹੀਂ ਜਾਣਾ ਹੁੰਦਾ ਘਰੇ?
ਦੱਸ ਕੇ ਜਾਣਾ ਜ਼ਰੂਰੀ ਹੈਗਾ? ਮੈਨੂੰ ਕਿਹੜਾ ਦਿਖਦਾ ਨਹੀਂ ਵੀ ਕਿੱਥੇ ਜਾਣਾ ਹੈ, ਕਿੱਥੇ ਨਹੀਂ।
ਮੈਂ ਤੈਨੂੰ ਕਿੰਨੀ ਵਾਰੀ ਕਿਹਾ ਵੀ ਉਹ ਗੇਜੋ ਕੋਲ ਨਾ ਜਾਇਆ ਕਰ, ਤੂੰ ਲੈਨੀ ਉਹਦੇ ਕੋਲ ਵਗ ਜਾਨੀ ਉਹਨੂੰ।
ਫੇਰ ਕੀ ਹੋ ਗਿਆ ਜੇ ਉਹਦੇ ਨਾਲ ਜਾ ਕੇ ਮੈਂ ਦੁੱਖ ਸੁੱਖ ਕਰ ਲੈਨੀ ਆ? ਤੁਹਾਨੂੰ ਤਾਂ ਹਰੇਕ ਹੀ ਮਾੜਾ ਲੱਗਦਾ ਹੈ, ਤੁਸੀਂ ਉਹ ਇਕੱਲੇ ਚੰਗੇ ਹੋ ਗਏ।
ਨਾਲੇ ਐ ਤੁਰ ਪਈ ਤੂੰ, ਸਿਰ ਤੇ ਚੁੰਨੀ ਚਾਨੀ ਲੈ ਕੋਈ, ਆ ਨੰਗੇ ਸਿਰ ਤੁਰ ਪਈ ਬਾਹਰ ਨੂੰ।
ਚੁੰਨੀ ਤਾਂ ਉਦਣੇ ਲੈ ਗਈ ਤੀ ਜਿੱਦੇ ਮੇਰਾ ਬੰਦਾ ਮਰ ਗਿਆ ਤੀਗਾ। ਹੁਣ ਚੁੰਨੀ ਲੈਣ ਦਾ ਕੀ ਸਵਾਲ ਪੈਦਾ ਹੁੰਦਾ ਹੈਗਾ? ਹੱਦ ਹੋਈ ਪਈ ਆ ਜਮੀ।
ਤੈਨੂੰ ਤਾਂ ਬੰਦੇ ਦਾ ਦੁੱਖ ਨਹੀਂ ਹੈ ਕੋਈ, ਜਿਹਦਾ ਪੁੱਤ ਮਰਿਆ ਉਹਨੂੰ ਪੁੱਛ, ਉਹਨੂੰ ਪੁੱਛ ਕੀ ਦੁੱਖ ਹੁੰਦਾ ਹੈ।
ਜੇ ਮੈਨੂੰ ਦੁੱਖ ਤੀ ਨਾ, ਤਾਂ ਹੀ ਇੱਥੇ ਟਾਈਮ ਕੱਢ ਰਹੀ ਆਂਗੀ। ਜੇ ਕੋਈ ਹੋਰ ਹੁੰਦੀ ਨਾ, ਕਿੱਦੇ ਦੀ ਛੱਡ ਕੇ ਵਗ ਜਾਂਦੀ।
ਫਿਰ ਤੈਨੂੰ ਭਾਈ ਪੁੱਛਿਆ ਹੀ ਐ ਮੈਂ ਵੀ ਜਾ ਕਿੱਥੇ ਰਹੀ ਐ, ਸਿਰ ਢੱਕ ਲੈ।
ਪਰ ਹਰੇਕ ਗੱਲ 'ਚ ਨਾ ਟੋਕ ਟਕਈਆ ਚੰਗਾ ਨਹੀਂ ਹੁੰਦਾ। ਸੌ ਕੰਮ ਜਾਣਾ ਹੁੰਦਾ। ਹੁਣ ਜੇ ਮੈਂ ਕੋਈ ਕੰਮ ਜਾਣਾ ਤੀ, ਕੰਮ ਤਾਂ ਨਹੀਂ ਬਣਦਾ ਹੈਗਾ। ਹੱਦ ਹੋਈ ਪਈ ਆ ਜਮੀ।
ਉਹ ਕੰਮ ਵੀ ਤਾਂ ਕੋਈ ਹੋਊ, ਕੰਮ ਵੀ ਤਾਂ ਹੋਊ ਕੋਈ।
ਕਈ ਵਾਰ ਆਪਦੇ ਵੀ ਕੋਈ ਕੰਮ ਹੁੰਦੇ ਨੇ, ਨਹੀਂ ਵੀ ਦੱਸਣ ਵਾਲੇ ਹੁੰਦੇ।
ਹਾਂ।
ਪਹਿਲਾਂ ਸੋਨੂੰ ਦੱਸੋ, ਫੇਰ ਕੰਮ ਜਾਓ।
ਨਹੀਂ ਵੀ ਦੱਸਣ ਵਾਲੇ ਹੁੰਦੇ ਕੰਮ। ਆਹ ਤਾਂ ਚੰਗੀਆਂ ਗੱਲਾਂ ਨਹੀਂ ਹਨ ਭਾਈ।
ਚਲ ਮੈਂ ਜਾ ਕੇ ਆਉਣੀ ਹੈਗੀ। ਰੋਟੀ ਰੂਟੀ ਬਣੀ ਪਈ ਆ, ਆਪਦੀ ਚੱਕ ਕੇ ਖਾ ਲਿਓ।
ਆ ਕੇ ਫੜਾ ਦੀਂ ਭਾਈ, ਫੇਰ ਖਾਊਂਗਾ ਮੈਂ। ਮੁੜ ਆਈਂ ਛੇਤੀ।
ਸੋਡੇ ਕਿਹੜਾ ਹੱਥ ਨਹੀਂ ਹੈਗੇ, ਚੱਕ ਕੇ ਨਹੀਂ ਖਾ ਸਕਦੇ? ਜਦੋਂ ਮੈਂ ਰੋਟੀ ਬਣਾਤੀ, ਆਪਦਾ ਚੱਕ ਕੇ ਖਾ ਲਿਓ, ਮੈਨੂੰ ਟਾਈਮ ਲੱਗ ਜੂਗਾ।
ਫੇਰ ਕਹੇਂਗੀ ਰਸੋਈ 'ਚ ਗੰਦ ਪਾਤਾ, ਇੱਥੇ ਦਾਲ ਖਿੰਡੀ ਪਈ ਐ, ਇੱਥੇ ਆਹ ਖਿੰਡਿਆ ਪਿਆ ਹੈ।
ਐਨੀ ਤਾਂ ਸੋਨੂੰ ਵੀ ਸਮਝ ਹੈਗੀ ਐ ਵੀ ਮੈਂ ਸਫਾਈ ਕਰਕੇ ਗਈ ਆ, ਸਫਾਈ ਰੱਖਣੀ ਹੈਗੀ। ਗੰਦ ਜ਼ਰੂਰੀ ਪਾਉਣਾ ਹੈਗਾ? ਜੇ ਗੰਦ ਪਾਉਂਗੇ ਤਾਂ ਹੀ ਬੋਲੂੰਗੀ ਮੈਂ ਵੀ ਗੰਦ ਪਾਇਆ ਪਿਆ। ਮੇਰਾ ਕਿਹੜਾ ਦਿਮਾਗ ਹੱਲਿਆ ਹੋਇਆ?
ਦਿਮਾਗ ਇਹ ਹੱਲਿਆ ਹੈ ਤੇਰਾ, ਜਿਹੜੀ ਚਬਰ ਚਬਰ ਬੋਲ ਰਹੀ ਹੈ। ਹੋਰ ਐ ਬੋਲਿਆ ਕਰਦੀਆਂ ਨੇ ਨੂੰਹਾਂ ਧੀਆਂ?
ਐ ਚਬਰ ਚਬਰ ਬੋਲਣ ਵੀ ਨਾ ਤੂੰ ਹੀ ਲਾਇਆ ਹੈਗਾ, ਮੈਨੂੰ ਬੋਲਣ ਦੀ ਆਦਤ ਨਹੀਂ ਹੈਗੀ ਤੀ।
ਸ਼ਾਬਾਸ਼, ਸ਼ਾਬਾਸ਼। ਆ ਤੁਸੀਂ ਤੇ ਤੂੰ ਆਉਣ ਨੂੰ ਮਿੰਟੇ ਲਾਇਆ ਤੇ।
ਨਾ ਫਿਰ ਜਦੋਂ ਤੁਸੀਂ ਹਟਦੇ ਹੀ ਨਹੀਂ ਹੈਗੇ, ਆ ਮੇਰੀ ਮਾਂ ਨੇ ਬਥੇਰਾ ਜ਼ੋਰ ਲਾਇਆ ਵੀ ਤੂੰ ਉਰੇ ਆ ਜਾ, ਅਸੀਂ ਤੇਰਾ ਰਿਸ਼ਤਾ ਕਰ ਦਿੰਨੇ ਆ, ਕਿਤੇ ਹੋਰ ਬਿਠਾ ਦਾਂਗੇ। ਇਹ ਤਾਂ ਮੈਂ ਹੀ ਆ ਜਿਹੜੀ ਉਰੇ ਬੈਠ ਕੇ ਟਾਈਮ ਕੱਢੀ ਜਾਨੀ ਆ।
ਉਹ ਭਾਈ ਤੇਰਾ ਘਰ ਹੈ, ਸਾਂਭ ਇਹਨੂੰ।
ਜੇ ਤੁਸੀਂ ਐਂ ਤੰਗ ਕਰੀ ਜਾਓਗੇ ਨਾ ਮੈਨੂੰ, ਮੈਂ ਤਾਂ 1 ਮਿੰਟ ਲਾਉਂਗੀ ਉਰੋਂ ਜਾਣ ਨੂੰ।
ਤੰਗ ਕਰਿਆ ਕੀ ਹੈ ਤੈਨੂੰ? ਮੈਂ ਕੰਮ ਏ ਪੁੱਛਿਆ ਵੀ ਭਾਈ ਕੰਮ ਕੀ ਹੈ।
ਫਿਰ ਪੁੱਛਣਾ ਜ਼ਰੂਰੀ ਹੁੰਦਾ ਹੈਗਾ? ਮੈਨੂੰ ਕਿਹੜਾ ਦਿਖਦਾ ਨਹੀਂ ਹੈਗਾ? ਮੈਂ ਕਿਹੜਾ ਊਈਂ ਅਵਾਰਾ ਤੁਰੀ ਫਿਰਦੀ ਆਂਗੀ ਵੀ ਊਂ ਚੱਕ ਕੇ ਤੁਰ ਪਊਂਗੀ ਕਿਸੇ ਨਾ ਪਾਸੇ।
ਚੰਗਾ, ਸਿਰ ਢੱਕ ਲੈ ਭਾਈ, ਸਿਰ ਢੱਕ ਲੈ, ਚੰਗਾ ਨਹੀਂ ਲੱਗਦਾ ਹੁੰਦਾ।
ਸਿਰ ਢੱਕਣਾ ਜ਼ਰੂਰੀ ਹੈਗਾ? ਆਪਦੀ ਇੱਜ਼ਤ ਨਾ ਆਪਦੇ ਹੱਥ ਹੁੰਦੀ ਆ। ਆ ਚੁੰਨੀਆਂ ਲੈਣ ਨਾਲ ਕੁਛ ਨਹੀਂ ਬਣਦਾ। ਆ ਚੁੰਨੀਆਂ ਲੈਣ ਵਾਲੀਆਂ ਵੀ ਨਾ ਬਥੇਰੀਆਂ ਇੱਜ਼ਤ ਵਿਗਾੜਦੀਆਂ ਫਿਰੀ ਜਾਂਦੀਆਂ ਨੇਗੀਆਂ। ਮੈਨੂੰ ਨਾ ਸਮਝਾਓ ਵੀ ਕੀ ਕਰਨਾ ਕੀ ਨਹੀਂ।
ਚੰਗਾ ਭਾਈ, ਮਰਜ਼ੀ ਹੈ ਤੇਰੀ, ਜੋ ਮਰਜ਼ੀ ਕਰਦੀ ਫਿਰ, ਮੈਂ ਨਹੀਂ ਟੋਕਦਾ ਮੁੜ ਕੇ ਤੈਨੂੰ।
ਮੈਂ ਨਾ ਤੁਹਾਡੀ ਇੱਜ਼ਤ ਕਰਦੀ ਆ, ਠੀਕ ਹੈ? ਮਾੜਾ ਮੋਟਾ ਸੋਚ ਕੇ ਚੱਲਿਆ ਕਰੋ। ਮੈਂ ਇਸ ਘਰ 'ਚ ਰਹਿ ਰਹੀ ਹਾਂ ਨਾ, ਕਿਸੇ ਵਜ੍ਹਾ ਤੋਂ ਰਹਿ ਰਹੀ ਹਾਂ। ਮੈਂ ਉਹ ਜਿਹੜਾ ਮਰ ਗਿਆ ਨਾ, ਉਹਦੇ ਬਾਰੇ ਸੋਚਦੀ ਆ। ਜਿੱਦੇ ਮੈਂ ਸੋਚਣਾ ਛੱਡਤਾ ਨਾ, ਤੁਸੀਂ ਪਛਤਾਓਗੇ, ਠੀਕ ਹੈ? ਇਹ ਮਾੜਾ ਮੋਟਾ ਸੋਚ ਲਿਆ ਕਰੋ।
ਆ ਹੁਣ ਤਾਂ ਰਿਸ਼ਤੇ ਦੀ ਗੱਲ ਕਰ ਰਹੀ ਤੀ, ਮੇਰੀ ਭੈਣ ਕਹਿੰਦੀ ਐ ਤੇਰਾ ਰਿਸ਼ਤਾ ਕਰਾ ਦਿੰਨੀ ਐ। ਤੂੰ ਤਾਂ ਮਨ 'ਚ ਠਾਣੀ ਫਿਰਦੀ ਐ ਕੁਛ ਨਾ ਕੁਛ।
ਮੈਂ ਕੀ ਠਾਣਨਾ ਹੈਗਾ? ਉਹਨਾਂ ਨੇ ਤਾਂ ਬਥੇਰਾ ਮਗਜ ਮਾਰਿਆ ਮੇਰੇ ਨਾਲ, ਮੈਂ ਹੀ ਨਹੀਂ ਸੁਣੀ ਹੈਗੀ। ਜੇ ਮੈਂ ਇਹੋ ਜਿਹੀ ਹੁੰਦੀ ਨਾ, ਕਿੱਦੇ ਦੀ ਛੱਡ ਕੇ ਵਗ ਜਾਂਦੀ। ਹੁਣ ਨੂੰ ਤਾਂ ਮੈਂ ਘਰ ਵਸਾ ਲੈਂਦੀ, ਇੱਕ ਜਵਾਕ ਵੀ ਹੋ ਜਾਂਦਾ ਮੇਰੇ ਲਵੇ, ਜਿਹੜਾ ਮੈਂ ਉਰੇ ਟਾਈਮ ਕੱਢ ਰਹੀ ਆ।
ਟਾਈਮ ਤਾਂ ਕੱਢਣਾ ਹੀ ਪਊਗਾ ਭਾਈ। ਉਹਨੂੰ ਪੁੱਛ ਕੇ ਦੇਖ ਜਿਹਦਾ ਪੁੱਤ ਗਿਆ। ਪਹਿਲਾਂ ਮੇਰਾ ਪੁੱਤ ਖਾ ਲਿਆ, ਆ ਹੁਣ ਮੇਰੇ ਤੇ ਦੰਦਾ ਧਰ ਲਿਆ ਤੈਂ।
ਨਾ ਪੁੱਤ ਮੈਂ ਖਾ ਲਿਆ, ਜਿੰਨੀ ਕੁ ਉਹਦੀ ਹੈਗੀ ਤੀ ਆਪਦਾ ਭੁਗਤ ਗਿਆ। ਕਾਹਨੂੰ ਮੇਰਾ ਮਨ ਦੁਖੀ ਕਰਦਾ ਹੈਗਾ? ਉਸੇ ਕਣੀ ਸੋਚ ਕੇ ਮੈਂ ਉਰੇ ਬੈਠੀ ਆਂਗੀ। ਮੇਰਾ ਦਿਮਾਗ ਨਾ ਖਰਾਬ ਕਰਿਆ ਕਰ, ਠੀਕ ਹੈ? ਸੋਚ ਲਿਆ ਕਰ ਮਾੜਾ ਮੋਟਾ ਵੀ ਹਾਂ ਕਿਤੇ ਕੰਮ ਜਾਂਦੀ ਆ, ਮੈਂ ਨਾ ਟੋਕਾਂ ਇਹਨੂੰ। ਮੇਰਾ ਦਿਮਾਗ ਗਰਮ ਹੋ ਜਾਂਦਾ ਹੈਗਾ ਜਦੋਂ ਟੋਕ ਟਕਈਆ ਕਰਨ ਬਹਿ ਜਾਂਦਾ।
ਤੂੰ ਹੀ ਆ ਗਈ ਦਿਮਾਗ ਵਾਲੀ ਕੱਲੀ, ਹੋਰ ਕਾਹਨੂੰ ਦਿਮਾਗ ਹੈ ਕਿਸੇ 'ਚ? ਤੇਰਾ ਦਿਮਾਗ ਗਰਮ ਹੋ ਜਾਂਦਾ ਹੈ। ਸਾਡੇ 'ਚ ਤਾਂ ਦਿਮਾਗ ਹੀ ਨਹੀਂ ਹੈ ਕੋਈ, ਸਾਡਾ ਦਿਮਾਗ ਨਹੀਂ ਗਰਮ ਹੋ ਸਕਦਾ।
ਤੇਰਾ ਤਾਂ ਦਿਮਾਗ ਉਹੀ ਗਰਮ ਹੋਈ ਜਾਂਦਾ ਹੁੰਦਾ। ਚੁੱਪ ਕਰਕੇ ਦੋ ਰੋਟੀਆਂ ਖਾਣੀਆਂ ਨੇ ਨਾ, ਇੱਥੇ ਬੈਠਾ ਖਾਈ ਜਾ, ਨਹੀਂ ਉਹਦੇ ਕਣੀਓ ਵੀ ਜਾਵੇਂਗਾ। ਮੈਂ ਜਾ ਕੇ ਆਉਣੀ ਆ ਬਾਹਰ, ਹੁਣ ਨਾ ਬੋਲੀਂ ਕੁਛ, ਮੈਥੋਂ ਸੁਣ ਕੇ ਖੜੇਗਾ।
ਸਾਰੇ ਢੰਗ ਆਉਂਦੇ ਨੇ ਮੈਨੂੰ ਸਾਰੇ। ਇਹ ਬਹੂ ਦੇ ਲੱਛਣ ਮੈਨੂੰ ਠੀਕ ਨਹੀਂ ਲੱਗਦੇ ਕੁਛ। ਅੱਜ ਕੱਲ੍ਹ ਜ਼ਿਆਦੇ ਨਹੀਂ ਬੋਲਣ ਲੱਗੀ ਇਹ। ਜਿਹੜੀਆਂ ਲਵੇ ਬੈਠਦੀ ਹੈ ਨਾ, ਉਹ ਵੀ ਕੋਈ ਚੰਗੀਆਂ ਤੀਵੀਆਂ ਨਹੀਂ ਹਨ। ਜੇ ਕਿਹਾ ਵੀ ਉਹਦੇ ਕੋਲ ਨਾ ਜਾਇਆ ਕਰ, ਕੀ ਨਾਂ ਉਹਦਾ, ਗੇਜੋ ਹੈ ਖੋਨੀ ਕੀ ਹੈ, ਆਖੇ ਤੂੰ ਕੌਣ ਹੁੰਦਾ ਮੈਨੂੰ ਰੋਕਣ ਵਾਲਾ? ਰੋਕ ਤਾਂ ਬਿੰਦ ਚ ਦਿਉਂ ਮੈਂ। ਜ਼ਮੀਨ ਜਾਇਦਾਦ ਸਾਰੀ ਮੇਰੇ ਨਾਂ ਹੈ, ਇੱਥੋਂ ਫੜ ਕੇ ਗੁੱਤਨੀ ਬਾਹਰ ਕੱਢ ਦੂੰ। ਕਿੱਥੇ ਲੱਗੀ ਐ ਮਗਜ ਮਾਰਨ। ਮੈਨੂੰ ਤਾਂ ਹੋਰ ਸ਼ੱਕ ਲੱਗਦਾ ਕੋਈ ਹੋਰ ਏ ਸਿਆਪਾ ਨਾ ਪਾ ਦੇ ਇਹ।
ਹੱਦ ਹੈ ਯਾਰ ਇਹਦੇ ਵਾਲੀ ਵੀ। ਇਹਨੂੰ ਪਤਾ ਨਹੀਂ ਮੈਂ ਕੰਮਕਾਰ ਛੱਡ ਕੇ ਮਸਾਂ ਇਹਦੇ ਕੋਲੇ ਆਣਾ। ਅਰੇ ਇਹ ਆਪ ਪਤਾ ਨਹੀਂ ਕਿੱਥੇ ਰਹਿ ਜਾਂਦੀ ਐ। ਲੈ ਆਂਦੀ ਐ। ਉਹ ਲੱਗ ਗਿਆ ਤੇਰਾ ਟਾਈਮ?
ਆਹੋ, ਟਾਈਮ ਕਾਹਦਾ ਲੱਗ ਗਿਆ, ਮਸਾਂ ਆਉਣੀ ਹੈਗੀ। ਆਹ ਦੇਖ ਲੈ, ਸਾਡੇ ਵਾਲਾ ਬੁੜਾ ਪਹਿਲਾਂ ਟੋਕਣ ਬਹਿ ਜਾਂਦਾ ਹੈਗਾ। ਜਦੋਂ ਮਰਜ਼ੀ ਬਾਹਰ ਨਿਕਲ ਲੋ, ਇਹਦਾ ਟੋਕਣਾ ਜ਼ਰੂਰੀ ਹੁੰਦਾ ਹੈਗਾ।
ਯਾਰ ਮੈਨੂੰ ਐ ਨਹੀਂ ਸਮਝ ਆਉਂਦੀ, ਇੱਥੋਂ ਇੱਕ ਬੁੜਾ ਜਿਹਾ ਲੋਟ ਨਹੀਂ ਆਂਦਾ ਮੇਰੇ।
ਮੈਂ ਦੱਸ ਕੀ ਕਰਾਂ ਹੁਣ, ਉਹਨੂੰ ਜ਼ਹਿਰ ਦੇ ਦਾਂ? ਹੁਣ ਉਹਨੇ ਤਾਂ ਬਾਹਰ 'ਚ ਬੈਠਣਾ ਹੀ ਹੈਗਾ, ਕਿੱਥੋਂ ਮੇਰੇ ਦੱਦ ਲੱਗਿਆ ਹੈਗਾ।
ਓਏ ਵਧੀਆ ਐ, ਉਹ ਵਧੀਆ ਐ, ਉਹਦੇ ਸਿਰ ਤੇ ਤੂੰ ਉਰੇ ਰਹਿਣੀ ਐ। ਜੇ ਉਰੇ ਨਾ ਹੋਵੇ, ਤੂੰ ਕਿਹਦੇ ਸਿਰ ਤੇ ਉਰੇ ਰਹੇਂਗੀ? ਓਏ ਚੰਗੀ ਗੱਲ ਐ, ਉਹਦੇ ਨਾਲ ਉਹਨੂੰ ਕੱਟ ਲਿਆ ਕਰ ਤੂੰ ਮਾੜਾ ਮੋਟਾ, ਉਹਨੂੰ ਕਹਿ ਸੁਣ ਲਿਆ ਕਰ। ਤੇਰੇ ਭਲੇ ਵਾਸਤੇ ਹੀ ਕਹਿੰਦਾ। ਉਹ ਕੀ ਕਹਿੰਦਾ ਸੀ ਪਹਿਲਾਂ ਐਂ ਦੱਸ ਮੈਨੂੰ।
ਮੈਨੂੰ ਕਹਿੰਦਾ ਕਿੱਥੇ ਜਾਨੀ ਹੈਗੀ ਤੂੰ, ਉਹ ਤਾਈ ਲਵੇ ਨਾ ਜਾਇਆ ਕਰ, ਤੈਨੂੰ ਉਹ ਵਿਗਾੜਦੀ ਐ, ਇਹ ਕਰਦੀ ਐ, ਉਹ ਕਰਦੀ ਐ। ਵੀ ਮੈਨੂੰ ਕਿਹੜਾ ਦਿਖਦਾ ਨਹੀਂ ਹੈਗਾ ਆਪਦਾ ਘਰ? ਹੱਦ ਹੋਈ ਪਈ ਐ ਜਮੀ ਉਹਦੇ ਵਾਲੀ।
ਵੀ ਦੋ ਰੋਟੀਆਂ ਮਿਲਦੀਆਂ ਨੇ, ਤੂੰ ਚੁੱਪ ਕਰਕੇ ਖਾਈ ਜਾ। ਜੇ ਮੈਂ ਕਿਸੇ ਪਾਸੇ ਲੰਘ ਗਈ ਨਾ, ਫਿਰ ਪਛਤਾਊਗਾ ਬੈਠਾ।
ਓਏ, ਤੂੰ ਆ ਲੰਘ ਲੰਘਾਉਣ ਵਾਲੀਆਂ ਗੱਲਾਂ ਨਾ ਕਰਿਆ ਕਰ। ਜੇ ਤੂੰ ਕਿਸੇ ਪਾਸੇ ਲੰਘ ਗਈ ਤਾਂ ਮੇਰਾ ਕੀ ਬਣੂਗਾ? ਨਾਲੇ ਮੇਰੀ ਗੱਲ ਸੁਣ ਧਿਆਨ ਨਾਲ, ਠੰਡੇ ਦਿਮਾਗ ਨਾਲ ਸੁਣ। ਜਿੰਨੀ ਤੂੰ ਉਹ ਬੁੜੇ ਨਾਲ ਬਣਾ ਕੇ ਰੱਖੇਂਗੀ, ਆਪਣਾ ਦੋਨਾਂ ਦਾ ਫਾਇਦਾ ਕਮਲੀਏ। ਦੇਖ, ਜਦੋਂ ਉਹਨੂੰ ਕੁਝ ਹੋ ਗਿਆ, ਟੱਪ ਗਿਆ ਆਪਦਾ ਹਨਾ ਆਰਾਮ ਨਾਲ, ਉਦੋਂ ਬਾਅਦ ਆਪਾਂ ਇਕੱਠੇ ਹੋ ਜਾਂਗੇ। ਪਰ ਜਿੰਨਾ ਚਿਰ ਤੱਕ ਉਹ ਹੈਗਾ ਹੈ, ਉਹ ਤੇਰਾ ਸਿਰ ਦੀ ਛੱਤ ਹੈ ਉਹ ਤੇਰੀ, ਸਮਝ। ਉਹਦੀ ਸੇਵਾ ਪਾਣੀ ਕਰਿਆ ਕਰ, ਉਹਦੇ ਨਾਲ ਮਿੱਠੀ ਪੈਰੀ ਰਿਹਾ ਕਰ।
ਮੈਂ ਤਾਂ ਬਥੇਰੀ ਸੇਵਾ ਕਰਦੀ ਆਂਗੀ। ਜਦੋਂ ਹੁਣ ਦੋ ਰੋਟੀਆਂ ਮਿਲਦੀਆਂ ਨੇ, ਉਹਨੂੰ ਨਾਲ ਦੀ ਨਾਲ ਰੋਟੀ ਬਣਾ ਕੇ ਦਿੰਨੀ ਆ, ਫਿਰ ਵੀ ਬੁੜਬੁੜ ਕਰੀ ਜਾਂਦਾ ਨਾ, ਮੇਰਾ ਦਿਮਾਗ ਖਰਾਬ ਹੋ ਜਾਂਦਾ। ਜਦੋਂ ਮੈਂ ਬਾਹਰ ਨਿਕਲਣਾ ਹੁੰਦਾ, ਉਹਦੀ ਟੋਕਣ ਪੈ ਜਾਂਦਾ।
ਓਏ ਕਮਲੀਏ, ਬਜ਼ੁਰਗ ਬੰਦਿਆਂ ਦਾ ਤਾਂ ਸੁਭਾਅ ਬਣ ਜਾਂਦਾ, ਜਵਾਕਾਂ ਵਰਗੀ ਮੱਤ ਹੋ ਜਾਂਦੀ ਹੈ। ਨਾਲੇ ਉਹਨੂੰ ਤਾਂ ਤੇਰੀ ਉਹ ਸੋਚ ਹੈ, ਨਾਲੇ ਤੇਰੀ ਸੋਚ ਨਹੀਂ ਕਰੂਗਾ, ਹੋਰ ਕੀ ਕਰੂਗਾ? ਓਏ, ਤਾਂ ਹੀ ਤੈਨੂੰ ਮਾੜਾ ਮੋਟਾ ਅੱਗਾ ਧੱਕਾ ਲੈ ਲੈਂਦਾ। ਮੈਨੂੰ ਐਂ ਦੱਸ, ਤੈਨੂੰ ਕਿਹਦੇ ਕੋਲੇ ਜਾਣ ਕੋ ਨਹੀਂ ਰੋਕਦਾ ਸੀ?
ਮੈਨੂੰ ਤਾਂ ਨਾ ਉਹ ਕਿਤੇ ਨਹੀਂ ਜਾਣ ਦਿੰਦਾ। ਜਦੋਂ ਵੀ ਕਿਤੇ ਬਾਹਰ ਨਿਕਲਾਂ, ਉਹਦੀ ਪੁੱਛਣ ਬਹਿ ਜਾਂਦਾ ਵੀ ਕਿੱਥੇ ਜਾਨੀ ਹੈਗੀ। ਮੈਂ ਕਿਹੜਾ ਉਹੀ ਤੁਰੀ ਫਿਰਦੀ ਆ?
ਓਏ, ਤੁਰੀ ਤਾਂ ਫਿਰਦੀ ਨਹੀਂ, ਐਂ ਤਾਂ ਤੂੰ ਵਧੀਆ ਐ, ਐਂ ਤਾਂ ਸਾਰਾ ਪਿੰਡ ਤੇਰੀਆਂ ਸਰਾਹਣਾ ਕਰਦਾ ਹੈ ਵੀ ਦੇਖ ਲੈ, ਨਾਲੇ ਸਿਰ ਤੇ ਬੰਦਾ ਨਹੀਂ ਹੈਗਾ। ਪਰ ਇਹ ਮਤਲਬ ਥੋੜਾ ਵੀ ਕਿਸੇ ਨਾਲ ਅੱਖ 'ਚ ਪਈ ਰੜਕ ਜੇ ਤੂੰ, ਸਾਰੇ ਤੇਰੀ ਹਾਮੀ ਭਰਦੇ ਨੇ। ਬਸ ਇਹ ਤਾਂ ਐਂ ਹੈ, ਬਜ਼ੁਰਗ ਬੰਦਾ ਯਾਰ, ਉਹਨੂੰ ਸੋਚ ਹੈ ਵੀ ਪਹਿਲਾਂ ਮੇਰਾ ਕਿਤੇ ਮੁੰਡਾ ਹੀ ਵਗ ਗਿਆ, ਵੀ ਇੱਕ ਆਹ ਹੈ, ਤੇਰੇ ਸਿਰ ਤੇ ਤਾਂ ਉਹ ਜ਼ਿੰਦਗੀ ਕੱਟਣ ਲੱਗ ਰਿਹਾ। ਉਹਨੂੰ ਇਸੇ ਗੱਲ ਦਾ ਡਰ ਰਹਿੰਦਾ ਹੈ ਵੀ ਜੇ ਇਹਨੂੰ ਕੁਝ ਹੋ ਗਿਆ ਜਾਂ ਇਹਨੇ ਗਿੱਲੇ ਗੋਹੇ ਤੇ ਪੈਰ ਧਰ ਲਿਆ, ਵੀ ਉਹ ਤਾਂ ਜਿਉਂਦਾ ਜੀ ਮਰ ਜੂ ਵਿਚਾਰਾ। ਤੂੰ ਬਸ ਉਹਦੇ ਨਾਲ ਮਿੱਠੀ ਪੈਰੀ ਰਿਹਾ ਕਰ।
ਫਿਰ ਮੈਂ ਵੀ ਤਾਂ ਟਾਈਮ ਪਾਸ ਕਰ ਰਹੀ ਆਂਗੀ। ਜੇ ਮੈਂ ਇਹੀ ਜੀ ਹੁੰਦੀ ਨਾ, ਕਿੱਦੇ ਦੀ ਛੱਡ ਕੇ ਵਿਆਹ ਕਰਾ ਲੈਂਦੀ। ਆ ਮੇਰੀ ਮਾਂ ਨੇ ਬਥੇਰਾ ਜ਼ੋਰ ਲਾ ਰੱਖਿਆ ਵੀ ਤੇਰੀ ਉਮਰ ਵੀ ਕੀ ਆ ਹਜੇ, ਹਜੇ ਤੈਨੂੰ ਵਿਆਹ ਕੇ ਹੋਰ ਪਾਸੇ ਤੋਰ ਦਿੰਨੇ ਆਂਗੇ। ਮੈਂ ਚੁੱਪ ਕਰਕੇ ਟਾਈਮ ਕੱਢ ਰਹੀ ਆਂ। ਟਾਈਮ ਕਾਹਦਾ ਕੱਢ ਰਹੀ ਆਂ? ਇੱਕ ਤੇਰੇ ਕਰਕੇ ਚੁੱਪ ਆਂ। ਤੂੰ ਮੈਨੂੰ ਇਹ ਸਮਝਾਉਣ ਬਹਿ ਜਾਇਆ ਕਰ ਹਰੇਕ ਗੱਲ 'ਚ।
ਸਮਝਾਣ ਨਹੀਂ ਬਹਿੰਦਾ, ਬੁੱਥ 'ਚ ਬਾੜਦਾ ਤੇਰੇ, ਬੁੱਥ 'ਚ ਬਾੜਦਾ। ਨਾਲੇ ਆਹ ਕੀ ਗੱਲ ਜੀ ਕਰਦੀ ਐ? ਮੇਰੀ ਮਾਂ ਕਹਿੰਦੀ ਐ ਤੇਰਾ ਦੂਜਾ ਵਿਆਹ, ਐਂ ਕਿਵੇਂ ਕਰਾ ਲੇਂਗੀ ਤੂੰ ਦੂਜਾ ਵਿਆਹ? ਮੈਂ ਸਾਲਾ ਊਂ ਹੀ ਤੁਰਿਆ ਫਿਰਦਾ।
ਫਿਰ ਮੈਂ ਵੀ ਤਾਂ ਚੁੱਪ ਕਰਕੇ ਟਾਈਮ ਕੱਢ ਰਹੀ ਆਂਗੀ। ਤੇਰੇ ਵਾਲੀ ਵੀ ਹੱਦ ਹੋਈ ਪਈ ਆ, ਤੂੰ ਵੀ ਬੁੜੇ ਦਾ ਪੱਖ ਲੈਣ ਬਹਿ ਜਾਂਦਾ ਹੈਗਾ। ਐਂ ਤਾਂ ਕੀ ਕਹਿਣਾ ਹੈਗਾ ਵੀ ਉਹ ਟੋਕਦਾ ਕਾਹਤੋਂ ਹੈਗਾ ਤੈਨੂੰ, ਜਦੋਂ ਤੂੰ ਉਹਨਾਂ ਨਾਲ ਟਾਈਮ ਕੱਢ ਰਹੀ ਹੈਗੀ, ਉਹਨੂੰ ਦੋ ਰੋਟੀਆਂ ਦੇ ਰਹੀ ਹੈ।
ਉਹ ਤੇਰੇ ਦਿਮਾਗ 'ਚ ਵੜਦੀ ਐ ਕਿ ਨਾ? ਨਾ ਅੱਛਾ, ਜੇ ਮੈਂ ਉਹਦੇ ਵਾਂਗੂ ਹੋ ਗਿਆ, ਤੂੰ ਤਾਂ ਉਹਦਾ ਘੋਗਾ ਚੱਤ ਕਰ ਦੇਂਗੀ, ਹਨਾ? ਜੇ ਉਹ ਕਹਿਣ ਲੱਗ ਗਿਆ ਵੀ ਉਹ ਕੌਣ ਹੁੰਦਾ ਅੱਗਾ ਤੱਗਾ ਲੈਣ ਵਾਲਾ। ਓਏ ਮੇਰੇ ਸਾਲਕਣੇ ਦੀਏ, ਤੂੰ ਇੱਕ ਗੱਲ ਨੂੰ ਦਿਮਾਗ 'ਚ ਬਿਠਾ ਲੈ, ਤੂੰ ਇਸ ਘਰ 'ਚ ਨਾ ਉਹ ਬੁੜੇ ਦੇ ਸਿਰ ਤੇ ਐ, ਉਹ ਬੁੜੇ ਦੇ ਸਿਰ ਤੇ ਐ।
ਫਿਰ ਮੇਰੀ ਗੱਲ ਵੀ ਸੁਣ ਲੈ ਨਾ, ਮੈਂ ਕਿਹੜਾ ਕਿਤੇ ਫਾਲਤੂ ਤੁਰੀ ਫਿਰਦੀ ਆ? ਇੱਕ ਤੇਰੇ ਲਵੇ ਆਉਣੀ ਆ, ਉਹ ਵੀ ਤਾਈ ਦੇ ਬਹਾਨੇ ਨਾਲ।
ਊਂ ਤਾਂ ਮੈਂ ਕਿਤੇ ਜਾਂਦੀ ਵੀ ਨਹੀਂ, ਉਹਨੂੰ ਵੀ ਸੋਚਣਾ ਚਾਹੀਦਾ ਵੀ ਜੇ ਚੱਲ ਤਾਈ ਲਵੇ ਵਗ ਜਾਂਦੀ ਐ, ਇਹ ਦੁੱਖ ਸੁੱਖ ਕਰੇ ਆਉਂਦੀ ਐ, ਬੰਦਾ ਇਹਦੇ ਨਹੀਂ ਸਿਰ ਤੇ ਹੈਗਾ, ਇਹ ਵੀ ਟਾਈਮ ਪਾਸ ਕਰਦੀ ਐ, ਉਹਨੂੰ ਵੀ ਸੋਚਣਾ ਚਾਹੀਦਾ ਨਾ। ਸੌ ਸੌ ਗੱਲਾਂ ਬੋਲਣ ਬਹਿ ਜਾਂਦਾ ਮੈਨੂੰ।
ਓਏ ਓਏ, ਆਏਂ ਐ ਆ, ਤੈਨੂੰ ਪਤਾ ਤਾਂ ਹੈਗਾ ਤਾਈ ਦਾ, ਜਿਹੜੇ ਤਾਂ ਤੂੰ ਬਹਾਨਾ ਲਾਨੀ ਐ, ਤੂੰ ਵੀ ਐਂ ਨਹੀਂ ਹੈਗਾ ਕੋਈ ਸੂਟ ਸਾਪੜੇ ਦਾ ਕੋਈ ਚੱਜ ਦਾ ਬਹਾਨਾ ਲਾ ਦੇ। ਤਾਈ ਤਾਈ ਤਾਈ, ਸਾਰਾ ਦਿਨ ਤਾਈ ਤਾਈ ਕਰੀ ਜਾਂਦੀ। ਤੈਨੂੰ ਨਹੀਂ ਪਤਾ ਹੈਗਾ ਤਾਈ ਦੇ ਕਿੰਨੇ ਉਹ ਸਿਆਣੇ ਸਾਪੜਿਆਂ ਕਰਕੇ ਬਦਨਾਮ ਐ।
ਫਿਰ ਮੇਰੀ ਵੀ ਗੱਲ ਸੁਣ ਲੈ, ਹੁਣ ਮੈਂ ਸੂਟ ਕਿਹਦੇ ਸਿਰ ਤੇ ਪਾਉਂਗੀ ਰੋਜ਼ ਨਿੱਤ ਨਵੇਂ? ਜੇ ਹੁਣ ਰੋਜ਼ ਸੂਟ ਦਾ ਬਹਾਨਾ ਲਾਉਂਗੀ ਜਾਂ ਕਿਸੇ ਚੀਜ਼ ਦਾ ਬਹਾਨਾ ਲਾਉਂਗੀ, ਇਹ ਸੂਟ ਦਾ ਤਾਂ ਚੱਲ ਮੈਂ ਬਹਾਨਾ ਲਾ ਦੂੰ, ਹੋਰ ਕਿਸ ਚੀਜ਼ ਦਾ ਬਹਾਨਾ ਲਾਉਂਗੀ ਮੈਂ ਰੋਜ਼? ਐਂ ਵੀ ਦੱਸ ਦੇ ਮੈਨੂੰ।
ਓਏ ਕਹਿ ਦਿਆ ਕਰ, ਕਹਿ ਦਿਆ ਕਰ ਵੀ ਬਾਪੂ ਜੀ ਮੈਂ ਤਾਂ ਮਾੜਾ ਮੋਟਾ ਫੇਰਾ ਤੋਰਾ ਕਰਨ ਜਾਨੀ ਆ, ਰੋਟੀ ਹਾਜ਼ਮ ਆ ਜਾਂਦੀ ਆ, ਨਹੀਂ ਤਾਂ ਮੇਰਾ ਤੇਜ਼ਾਬ ਵੱਧ ਜਾਂਦਾ ਹੈ।
ਬੇ ਸਮਝਦਾ ਨਹੀਂ ਹੈਗਾ, ਉਹ ਨਹੀਂ ਜਾਣ ਦਿੰਦਾ ਹੈਗਾ। ਨਾਲੇ ਮੇਰੀ ਉਮਰ ਕਣੀ ਵੀ ਦੇਖ ਲੈ, ਐਂ ਮੈਨੂੰ ਉਹ ਬਾਹਰ ਕੱਲੀ ਨੂੰ ਜਾਣ ਦੇ ਦੂਗਾ? ਉਹਦੇ ਵੀ ਮਨ 'ਚ ਵਹਿਮ ਰਹਿੰਦਾ ਹੈਗਾ ਵੀ ਕਿਤੇ ਊਈਂ ਨਾ ਇਹ ਗਲਤ ਹੋ ਜੇ। ਤੈਨੂੰ ਨਹੀਂ ਪਤਾ ਲੱਗਦਾ ਉਹਦੀਆਂ ਗੱਲਾਂ ਤੇ, ਮੈਨੂੰ ਪਤਾ ਲੱਗਦਾ ਵੀ ਉਹ ਕਿੱਥੇ ਤੱਕ ਸੋਚਦਾ ਹੈਗਾ।
ਓਏ ਫਿਰ ਹੁਣ ਚੱਲ ਛੱਡ ਯਾਰ।
ਤੂੰ ਮੈਨੂੰ ਐ ਦੱਸ ਵੀ ਤੈਂ ਉਹਦਾ ਪੱਖ ਲੈਣਾ ਕਿ ਮੇਰਾ ਪੱਖ ਲੈਣਾ? ਜੇ ਉਹਦਾ ਪੱਖ ਲੈਣਾ ਤਾਂ ਮੈਂ ਇੱਥੋਂ ਵਗ ਜਾਨੀ ਆ, ਤੂੰ ਆਪਦੇ ਰਾਹ, ਮੈਂ ਆਪਦੇ ਰਾਹ।
ਉਹ ਤੇਰੇ ਕਰਕੇ ਤਾਂ ਮੈਂ ਉਰੇ ਆਇਆ, ਤੈਨੂੰ ਨਹੀਂ, ਤੇਰੀ ਪੱਕ ਗੱਲ ਨਹੀਂ ਕਰੂੰਗਾ, ਹੋਰ ਕੀ ਕਰੂੰਗਾ? ਉਹ ਮੈਂ ਤਾਂ ਬਸ ਆਈਂ ਕਹਿਣਾ ਵੀ ਚੱਲ ਯਾਰ ਉਹਦੇ ਕਰਕੇ ਆਪਣਾ ਚੱਲੀ ਜਾਂਦਾ ਹੈ, ਚੱਲੀ ਜਾਣ ਦੇ। ਤੂੰ ਛੱਡ, ਮੇਰੀ ਗੱਲ ਸੁਣ, ਛੱਡ ਦੇ ਸਾਰੀਆਂ ਗੱਲਾਂ ਨੂੰ। ਆਈ ਤਾਂ ਤੂੰ ਕੋਈ ਆਪਦਾ ਮੇਰੇ ਨਾਲ ਦੁੱਖ ਸੁੱਖ ਕਰਨ ਤੀ, ਉਹ ਲੈ ਕੇ ਬੈਠ ਗਈ ਉਹ ਬੁੜਾ ਜਿਹਾ।
ਫਿਰ ਤੂੰ ਹੀ ਮੇਰਾ ਮਨ ਖਰਾਬ ਕਰ ਦਿੰਨਾ ਗਾ, ਜਦੋਂ ਮੈਂ ਤਾਂ ਪਿਆਰ ਦੀਆਂ ਗੱਲਾਂ ਕਰਨ ਆਉਣੀ ਆਂਗੀ। ਹੁਣ ਤੈਨੂੰ ਕਿਹੜਾ ਪਤਾ ਨਹੀਂ ਵੀ ਮੈਂ ਇਕੱਲੀ ਰਹਿਨੀ ਆ ਘਰੇ, ਮੇਰਾ ਕਿਹੜਾ ਟਾਈਮ ਪਾਸ ਹੁੰਦਾ ਹੈਗਾ। ਤੇਰੇ ਲਵੇ ਆਉਣੀ ਆ 2 ਮਿੰਟ, ਤੂੰ ਵੀ ਨਾ ਲੜਾਈਆਂ ਵਾਲੀਆਂ ਗੱਲਾਂ ਕਰਨ ਲੱਗ ਜਾਂਦਾ। ਹੁਣ ਤੂੰ ਲੜ ਏ ਲੈ, ਮੈਂ ਤਾਂ ਜਾਨੀ ਆ ਬਸ।
ਓ ਯਾਰ ਆਹ ਕੀ ਗੱਲ ਬਣੀ? ਤੂੰ ਮੇਰੀ ਗੱਲ ਸੁਣ, ਮੈਨੂੰ ਕਰ ਮਾਫ, ਚੱਲ ਆ ਜਾ, ਤੈਨੂੰ ਮੈਂ ਬਾਜ਼ਾਰ ਘੁਮਾ ਕੇ ਲਿਆਣਾ, ਆ ਚੱਲੀਏ, ਆ ਜਾ।
ਇੰਨਾ ਲੜ ਕੇ ਬਾਜ਼ਾਰ ਘੁਮਾ ਕੇ ਲਿਆਉਣਾ, ਮਿੱਠੇ ਪੁੱਛ ਤਾਂ ਤੈਥੋਂ ਸਿੱਖੇ ਕੋਈ।
ਆ ਬਹੂ ਨੇ ਵੀ ਹੱਦ ਏ ਕਰਤੀ, ਕਿਹੜੇ ਵਕਤ ਦੀ ਗਈ ਐ, ਹੁਣ ਤੱਕ ਮੁੜੀ ਨਹੀਂ। ਕਹਿੰਦੀ ਤੀ ਮੈਂ ਹੁਣ ਆ ਜਾਨੀ ਐ, ਕੀ ਪਤਾ ਲੱਗਦਾ ਕਿੱਥੇ ਗਈ ਐ, ਕਿੱਥੇ ਨਾ ਗਈ ਐ। ਨਾ ਵੀ ਲੱਛਣ ਠੀਕ ਨਹੀਂ ਲੱਗਦੇ ਮੈਨੂੰ ਤਾਂ, ਠੀਕ ਨਹੀਂ ਲੱਗਦੇ ਲੱਛਣ। ਚਲੋ, ਪਛਤਾਊਗੀ ਵੇਲੇ। ਆ ਗਈ ਭਾਈ?
ਹਾਂ, ਆ ਗਈ।
ਬਾਹਲਾ ਹੀ ਟਾਈਮ ਲਾਤਾ।
ਹੁਣ ਗਏ ਬੰਦੇ ਨੂੰ ਟਾਈਮ ਤਾਂ ਲੱਗ ਏ ਜਾਂਦਾ ਹੈਗਾ।
ਨਾਲੇ ਤਾਂ ਕਹੀ ਤੀ ਮੈਂ ਇੱਥੇ ਹੀ ਜਾ ਕੇ ਆਉਣਾ ਹੈ।
ਫਿਰ ਹੁਣ ਗੱਲਾਂ ਕਰਨ ਲੱਗ ਗਈ, ਅਗਲੀ ਨੇ ਚਾਹ ਬਣਾ ਲਈ, ਮੈਂ ਚਾਹ ਪੀਣ ਬਹਿ ਗਈ, ਫਿਰ ਕੀ ਹੋ ਗਿਆ ਜੇ ਟਾਈਮ ਲੱਗ ਗਿਆ ਮੈਨੂੰ?
ਉਹ ਭਾਈ, ਸੋਚ ਤਾਂ ਹੁੰਦੀ ਓ ਐ।
ਨਾ ਸੋਚ ਨੂੰ ਕੀ, ਮੈਂ ਕੋਈ ਤੇ ਦੂਰ ਗਈ ਤੀਗੀ?
ਚੱਲ ਜਾਣ ਨਾਲ ਤਾਂ ਕੋਈ ਫਰਕ ਨਹੀਂ ਪੈਂਦਾ, ਦੂਰ ਜਾਵੇ ਬੰਦਾ ਚਾਹੇ ਨੇੜੇ ਜਾਵੇ। ਇੱਕ ਤਾਂ ਐ ਨਹੀਂ ਦੱਸ ਕੇ ਜਾਂਦੀ ਵੀ ਮੈਂ ਜਾਂਦੀ ਕਿੱਥੇ ਆ, ਇੱਕ ਐ ਨਹੀਂ ਦੱਸ ਕੇ ਜਾਂਦੀ ਵੀ ਮੈਂ ਮੁੜੂੰਗੀ ਕਦੋਂ। ਫਿਰ ਸੋਚ ਤਾਂ ਹੋ ਹੀ ਜਾਂਦੀ ਹੈ ਬੰਦੇ ਨੂੰ।
ਬਾਰ-ਬਾਰ ਤਾਂ ਮੈਂ ਕਹਿ ਕੇ ਗਈ ਆਂ ਵੀ ਮੈਂ ਤਾਈ ਕੋਲ ਜਾ ਕੇ ਆਉਣੀ ਆਂਗੀ।
ਤੈਨੂੰ ਕਿੰਨੀ ਵਾਰ ਕਹਿਤਾ ਵੀ ਆਹ ਤਾਈ ਤੂਈ ਦਾ ਖਹਿੜਾ ਛੱਡ ਦੇ ਤੂੰ।
ਫਿਰ ਮੈਂ ਹੋਰ ਕਿਹਦੇ ਲਵੇ ਜਾਵਾਂ?
ਓ ਹੋਰ ਬਥੇਰੀਆਂ ਜਨਾਨੀਆਂ ਨੇ ਵਿਹੜੇ 'ਚ।
ਹੋਰ ਹੈ ਨਹੀਂ ਗੀਆਂ ਵਰਤਣ ਵਾਲੀਆਂ? ਤਾਈ ਵਿਚਾਰੀ ਮੇਰੇ ਨਾਲ ਦੁੱਖ ਸੁੱਖ ਕਰ ਲੈਂਦੀ ਆ, ਉਹਦੇ ਨਾਲ ਮੈਂ ਦੁੱਖ ਸੁੱਖ ਕਰ ਲੈਂਦੀ ਆਂਗੀ। ਫਿਰ ਇਹ 'ਚ ਏਡੀ ਕੀ ਗੱਲ ਹੋ ਗਈ? ਸੋਨੂੰ ਤਾਂ ਬਹਾਨਾ ਚਾਹੀਦਾ ਬੋਲਣ ਦਾ।
ਉਹ ਕਾਹਦਾ ਬੋਲਣ ਦਾ ਬਹਾਨਾ ਭਾਈ, ਮੈਂ ਤਾਂ ਬੋਲਣਾ ਚਾਹੁੰਦਾ ਹੀ ਨਹੀਂ। ਆ ਹੁਣ ਦੱਸ, ਇੰਨੇ ਹਨੇਰੇ ਹੋ ਕੇ ਆ ਕੇ ਘਰੇ ਵੜੀ ਐ, ਫਿਰ ਮੈਂ ਪੁੱਛਾਂ ਨਾ?
ਫਿਰ ਕੀ ਹੋ ਗਿਆ? ਮੈਂ ਘਰੇ ਹੀ ਬੈਠੀ ਤੀ, ਮੈਂ ਕਿਹੜਾ ਕਿਤੇ ਬਾਹਰ ਗਈ ਹੋਈ ਤੀਗੀ। ਹੁਣ ਰੋਟੀ ਬਣਾ ਦੂੰਗੀ, ਆਪਦਾ ਰੋਟੀ ਖਾ ਕੇ ਸੌਂ ਜਿਓ ਟੌਰ ਨਾਲ। ਰੋਟੀ ਓ ਖਾਣੀ ਹੈ ਤੁਸੀਂ, ਟਾਈਮ ਤੇ ਤੁਹਾਨੂੰ ਰੋਟੀ ਮਿਲ ਜੂਗੀ। ਸਾਜਰੇ ਰੋਟੀ ਬਣਾ ਦੇ ਤਾਂ ਤੁਸੀਂ ਨਹੀਂ ਖਾਂਦੇ ਹੈਗੇ, ਫਿਰ ਤੁਹਾਡੇ ਨਖਰੇ ਨਹੀਂ ਲੋਟ ਆਉਂਦੇ।
ਉਹ ਤੈਂ ਤਾਂ ਭਾਈ ਰੋਟੀ ਉਹ ਹਊਆ ਬਣਾ ਰੱਖੀ ਐ ਵੀ ਜਿਵੇਂ ਰੋਟੀ ਬਣਾ ਤੀ ਪਤਾ ਨਹੀਂ ਕੀ ਕਰਤਾ। ਹੋਰ ਵੀ ਕੰਮ ਧੰਦੇ ਹੁੰਦੇ ਨੇ ਘਰ ਦੇ।
ਨਾ ਹੋਰ ਕੰਮ ਧੰਦੇ ਸਾਰੇ ਕਰਕੇ ਗਈ ਤੀ ਮੈਂ, ਕੀ ਰਹਿੰਦਾ ਕਰਨ ਵਾਲਾ? ਤੁਸੀਂ ਕਰਦੇ ਹੋ ਕੰਮ ਧੰਦੇ, ਕੱਪੜੇ ਤੁਸੀਂ ਧੋਂਦੇ ਹੋਗੇ, ਰੋਟੀਆਂ ਤੁਸੀਂ ਬਣਾਉਂਦੇ ਹੋ, ਝਾੜੂ ਪੋਚਾ ਤੁਸੀਂ ਕਰਦੇ ਹੋ, ਸਾਰਾ ਮੈਂ ਕਰਦੀ ਹੈਗੀ।
ਉਹ ਕੱਪੜਾ ਲੀੜਾ ਤਾਂ ਭਾਈ ਮਸ਼ੀਨ ਨੇ ਧੋਣਾ ਹੁੰਦਾ ਹੈ। ਹੋਰ ਹੁਣ ਦੱਸ ਕੱਪੜੇ ਧੋਣ ਨੂੰ ਕੀ ਚਿਰ ਲੱਗਦਾ ਹੈ?
ਫਿਰ ਕਰਦੀ ਤਾਂ ਹੈਗੀ ਆ ਨਾ, ਹੋਰ ਕੰਮ ਧੰਦੇ ਕਿਹੜੇ ਨੇ ਕਰਨ ਵਾਲੇ? ਤੁਸੀਂ ਦੱਸ ਦਿਓ ਮੈਨੂੰ, ਮੈਂ ਕਰ ਦੂੰਗੀ।
ਚੱਲ ਚੰਗਾ ਭਾਈ, ਠੀਕ ਹੈ।
ਹਰ ਟਾਈਮ ਨਹੀਂ ਚੰਗਾ ਹੁੰਦਾ ਹੈਗਾ ਵੀ ਬੰਦਾ ਬੁੜਬੁੜ ਕਰੀ ਜਾਵੇ। ਬੰਦਾ ਅੱਕ ਕੇ ਨਾ ਇਹੋ ਜਿਹਾ ਕਦਮ ਚੱਕ ਲੈਂਦਾ, ਬਾਅਦ ਚ ਫਿਰ ਬੰਦਾ ਪਛਤਾਉਂਦਾ। ਹੁਣ ਤੁਹਾਨੂੰ ਬੈਠਿਆਂ ਨੂੰ ਦੋ ਰੋਟੀਆਂ ਮਿਲ ਰਹੀਆਂ ਨੇ ਨਾ, ਆਪਦਾ ਚੁੱਪ ਕਰਕੇ ਖਾਈ ਜਾਓ।
ਕਦਮ ਤਾਂ ਭਾਈ ਕੀ ਪਤਾ ਮੈਨੂੰ ਇਹ ਚੱਕਣਾ ਪਵੇ, ਇੱਥੇ ਕੋਈ ਖੂਹ ਟੋਭਾ ਗੰਦਾ ਕਰਨਾ ਪਵੇ। ਹੁਣ ਐ ਸਾਰਾ ਦਿਨ ਲੋਕਾਂ ਦੀਆਂ ਸੁਣੀਆਂ ਤਾਂ ਨਹੀਂ ਜਾਂਦੀਆਂ, ਸਾਰੇ ਕਹਿਣਗੇ ਇਹਨਾਂ ਦੀ ਬਹੂ ਕਿਹੜੇ ਵਕਤ ਦੀ ਗਈ ਐ, ਆ ਹੁਣ ਮੁੜੀ ਐ।
ਨਾ ਕਿਹੜੇ ਨੇ ਲੋਕ ਇਹੋ ਜਿਹੇ ਕਹਿਣ ਵਾਲੇ? ਮੇਰੇ ਮੂੰਹ ਤੇ ਕਰਾਓ, ਮੈਂ ਪੁੱਛਾਂ ਉਹਨਾਂ ਨੂੰ ਵੀ ਮੈਂ ਕੀ ਗੈਰ ਤੁਰੀ ਫਿਰਦੀ ਆ।
ਮੂੰਹ ਤੇ ਕੌਣ ਕਹਿੰਦਾ ਹੁੰਦਾ ਹੈ? ਮੂੰਹ ਤੇ ਕੌਣ ਕਹਿੰਦਾ ਹੁੰਦਾ ਹੈ? ਐ ਚੋਭ ਮਾਰ ਕੇ ਲੰਘਦਾ ਹੈ ਅਗਲਾ।
ਪਿੱਠ ਪਿੱਛੇ ਨਾ ਕੁੱਤੇ ਭੌਂਕਦੇ ਹੁੰਦੇ ਨੇਗੇ, ਐ ਸੋਚ ਲਿਆ ਕਰੋ ਵੀ ਕੁੱਤੇ ਭੌਂਕਦੇ ਨੇਗੇ। ਜੇ ਹੁਣ ਐ ਦੇਖਣ ਲੱਗ ਗਏ ਨਾ, ਫੇਰ ਨਹੀਂ ਘਰ ਕਾਮਯਾਬ ਹੁੰਦੇ, ਜੇ ਲੋਕਾਂ ਕਣੀ ਦੇਖਣ ਲੱਗ ਗਏ।
ਚੱਲ ਚੰਗਾ ਭਾਈ, ਜਿਵੇਂ ਤੇਰੀ ਮਰਜ਼ੀ, ਉਸ ਲੋਟ ਕਾਮਯਾਬ ਕਰ ਲੈ ਘਰ ਨੂੰ।
ਮੈਂ ਤੁਹਾਨੂੰ ਬਾਰ-ਬਾਰ ਇਹੀ ਕਹਿ ਰਹੀ ਆਂਗੀ ਵੀ ਮੈਂ ਕੁਝ ਸੋਚ ਕੇ ਉਰੇ ਬੈਠੀ ਆਂ, ਤੁਸੀਂ ਆਪਦੇ ਦੋ ਰੋਟੀਆਂ ਟੌਰ ਨਾਲ ਖਾਈ ਜਾਓ ਬੈਠੇ। ਉਰੇ ਇਕੱਲੇ ਰਹਿ ਜਾਓਗੇ, ਫਿਰ ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ ਹੈਗਾ। ਹੁਣ ਤਾਂ ਆਪਦਾ ਬੈਠੇ ਹੋਗੇ।
ਹੁਣ ਵੀ ਇਕੱਲਾ ਹੀ ਆ ਭਾਈ ਮੈਂ ਤਾਂ, ਹੁਣ ਕਿਹੜਾ ਮੈਂ ਮਰਿਆ।
ਫਿਰ ਆਪਦਾ ਹੱਥ ਫੂਕੋਗੇ, ਫਿਰ ਚੰਗੇ ਰਹੋਗੇ? ਹੁਣ ਤਾਂ ਮੰਜੇ ਤੇ ਬੈਠੇ ਨੂੰ ਤੁਹਾਨੂੰ ਮਿਲਦਾ ਸਾਰਾ ਕੁਝ।
ਉਹ ਵੀ ਫੂਕਣੇ ਪੈਣਗੇ, ਮਜਬੂਰੀ 'ਚ ਤਾਂ ਹਰੇਕ ਚੀਜ਼ ਕਰਨੀ ਓ ਪਊਗੀ।
ਨਾ ਸੋਨੂੰ ਕਿਉਂ ਕਰਨਾ ਪਊਗਾ, ਜਦੋਂ ਮੈਂ ਬੈਠੀ ਆ ਨਾ ਸਾਰਾ ਕੁਝ ਕਰਨ ਵਾਲੀ?
ਨਾਲੇ ਕਹਿ ਦਈਏ ਵੀ ਹਾਂ, ਹੱਥ ਫੂਕਣੇ ਪੈਣਗੇ, ਮੈਂ ਤਾਂ ਵਗ ਜੂੰਗੀ।
ਫਿਰ ਮੈਂ ਹੋਰ ਅੱਕ ਕੇ ਕੀ ਕਹਾਂ? ਤੁਸੀਂ ਹਰ ਟਾਈਮ ਟੋਕ ਟਕਈਆ ਕਰੀ ਜਾਂਦੇ ਹੋਗੇ, ਮੇਰਾ ਵੀ ਮਨ ਅੱਕ ਜਾਂਦਾ ਹੈਗਾ। ਹੁਣ ਜੇ ਚੱਲ ਮੈਂ ਵਿਧਵਾ ਹੋ ਗਈ, ਇਹ 'ਚ ਮੇਰਾ ਕੀ ਕਸੂਰ ਹੈ? ਤੁਸੀਂ ਵੀ ਸੋਚੋ ਨਾ, ਮੇਰੀ ਉਮਰ ਹੈਗੀ। ਜੇ ਚੱਲ ਮੈਂ ਚੱਜ ਦਾ ਕੱਪੜਾ ਪਾ ਲੈਣੀ ਹੈਗੀ, ਉਹ ਗੱਲ ਵੱਖਰੀ ਹੈ। ਜਾਨੀ ਤਾਂ ਮੈਂ ਤਾਈ ਕੋਲ ਆਂ, ਹੋਰ ਤਾਂ ਨਹੀਂ ਕਿਤੇ ਜਾਂਦੀ ਹੈਗੀ।
ਫਿਰ ਮੇਰਾ ਕਸੂਰ ਹੈ ਉਹਦੇ 'ਚ? ਜੇ ਮੁੰਡਾ ਤੁਰ ਗਿਆ, ਉਹ 'ਚ ਮੇਰਾ ਕਸੂਰ ਹੈ?
ਫਿਰ ਸੋਚੋ ਨਾ ਮਾੜਾ ਮੋਟਾ, ਜਦੋਂ ਤੁਸੀਂ ਟੋਕ ਟਕਈਆ ਕਰਦੇ ਹੋ, ਮੈਨੂੰ ਵੀ ਐ ਅਹਿਸਾਸ ਹੁੰਦਾ ਵੀ ਪਤਾ ਨਹੀਂ ਮੈਂ ਗਲਤ ਚੱਲ ਰਹੀ ਆਂਗੀ, ਤਾਂ ਹੀ ਤੁਸੀਂ ਟੋਕ ਟਕਈਆ ਕਰਦੇ ਹੋ। ਰਹੀ ਗੱਲ ਲੋਕਾਂ ਦੀ, ਜੇ ਲੋਕਾਂ ਦੀ ਸੁਣੋਗੇ ਨਾ, ਤਾਂ ਨਹੀਂ ਟਾਈਮ ਪਾਸ ਹੁੰਦਾ ਹੈਗਾ।
ਹੋਰ ਹੈ ਭਾਈ ਗੱਲ, ਕੋਈ ਨਿੱਕਾ ਨਿਆਣਾ ਹੁੰਦਾ, ਮੈਂ ਉਹਦੇ ਨਾਲ ਖੇਡ ਲੱਗ ਜਾ ਕਰਦਾ, ਕਦੇ ਉਹਨੂੰ ਗੋਦੀ ਚੱਕ ਕੇ ਲੈ ਜਾਂਦਾ। ਰੱਬ ਨੇ ਇਹ ਵੀ ਨਹੀਂ ਸੁਣੀ ਮੇਰੀ ਤਾਂ।
ਫਿਰ ਇਹ 'ਚ ਮੇਰਾ ਕੀ ਕਸੂਰ ਹੈ?
ਹੁਣ ਮੈਂ ਤੇਰਾ ਕਸੂਰ ਥੋੜਾ ਕਹਿ ਰਿਹਾ ਇਹ 'ਚ।
ਮੈਂ ਹੀ ਸਮਝਾ ਰਹੀ ਹਾਂ ਬਾਰ-ਬਾਰ ਵੀ ਹਜੇ ਵੀ ਟਾਈਮ ਹੈ, ਸੰਭਲ ਜੋ, ਬਾਅਦ ਚ ਮੌਕਾ ਨਾ ਹੱਥ ਨਹੀਂ ਆਉਂਦਾ ਹੁੰਦਾ।
ਚੱਲ ਚੰਗਾ ਭਾਈ, ਰੋਟੀ ਟੁੱਕ ਬਣਾ ਲੈ ਹੁਣ।
ਚੱਲ ਠੀਕ ਹੈ, ਮੈਂ ਰੋਟੀ ਬਣਾਉਣੀ ਆ, ਤੁਹਾਨੂੰ ਇੱਥੇ ਬੈਠਿਆਂ ਨੂੰ ਰੋਟੀ ਆ ਜੂਗੀ, ਆਪਦਾ ਖਾ ਲਿਓ ਤੇ ਟੌਰ ਨਾਲ ਸੌਂ ਜਿਓ। ਤੇ ਮੈਨੂੰ ਨਾ ਗਰਮੀ ਬਾਹਲੀ ਲੱਗਦੀ ਆ, ਮੈਂ ਤਾਂ ਅੱਜ ਬਾਹਰ ਹੀ ਸੌਂਗੀ, ਮੈਂ ਕਮਰੇ 'ਚ ਨਹੀਂ ਪੈਣਾ ਹੈਗਾ ਅੱਜ।
ਤੇਰੀ ਮਰਜ਼ੀ ਭਾਈ, ਜਿੱਥੇ ਮਰਜ਼ੀ ਪੈ ਜੀਂ, ਮੱਛਰ ਬਹੁਤ ਹੈ ਬਾਹਰ।
ਮੈਨੂੰ ਘਬਰਾਹਟ ਹੋਈ ਜਾਂਦੀ ਅੱਜ, ਪਤਾ ਨਹੀਂ ਕਾਹਤੋਂ, ਮੈਂ ਤਾਂ ਬਾਹਰ ਹੀ ਪੈ ਜੂੰਗੀ ਆਪਦਾ, ਤੁਸੀਂ ਆਪਦਾ ਟੌਰ ਨਾਲ ਇੱਥੇ ਪੈ ਜਿਓ।
ਚੱਲ ਚੰਗਾ ਭਾਈ।
ਹਾਂ, ਠੀਕ ਹੈ।
ਇਹਨੂੰ ਹੁੰਦੀ ਹੈ ਘਬਰਾਹਟ, ਕਮਰੇ 'ਚ ਤੋਂ ਪਿਆ ਨਹੀਂ ਜਾਂਦਾ, ਬਾਹਰ ਪਊਗੀ ਇਹ। ਦਾਲ 'ਚ ਕੁਛ ਕਾਲਾ ਤਾਂ ਨਹੀਂ? ਹੋ ਸਕਦਾ ਹੈ, ਹੋ ਸਕਦਾ ਹੈ। ਚੱਲ ਮਨਾ, ਜਿਹਦੀਆਂ ਅੱਖਾਂ ਦੁਖਣਗੀਆਂ ਆਪੇ ਪੱਟੀ ਬੰਨ੍ਹੂ। ਤੂੰ ਤਾਂ 2 ਸਾਲ ਹੈ, ਖੋਨੀ 4 ਸਾਲ ਹੈ, ਆਪਦਾ ਕੱਟ ਲੈ ਦੜ ਵੱਟ ਕੇ।
ਓਏ, ਆ ਗਈ ਤੂੰ?
ਹਾਂ, ਆ ਗਈ।
ਕਰਤਾ ਕੰਮ?
ਹਾਂ, ਕਰਤਾ।
ਮੈਨੂੰ ਐਂ ਦੱਸ, ਉਹ ਬੁੜ੍ਹਾ ਜਿਹਾ ਸੋ ਗਿਆ?
ਹਾਂ, ਬੁੜ੍ਹਾ ਤਾਂ ਸੌਂ ਗਿਆ। ਤੈਨੂੰ ਕਾਹਦੀ ਟੈਨਸ਼ਨ ਪਈ ਪਈ ਆ?
ਉਹ ਚੱਲ ਵਧੀਆ, ਜੇ ਉਹ ਸੋ ਗਿਆ।
ਹਾਂ, ਸੌਂ ਗਿਆ ਤਾਂ ਹੁਣ।
ਠੀਕ ਹੈ ਫਿਰ।
ਬੁੜ੍ਹਾ ਸੁੱਤਾ ਨਹੀਂ, ਤੁਹਾਨੂੰ ਸੁਆ ਕੇ ਸੋਊਗਾ, ਤੁਹਾਨੂੰ।
ਹਾਂਜੀ ਦੋਸਤੋ, ਇਹ ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ ਤੇ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਕਿ ਇਹ ਕਹਾਣੀ ਵਿੱਚ ਅੱਗੇ ਕੀ ਬਣੂ।
ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।